ਕੈਮਰੇ ਚ ਆ ਰਹੇ ਨੇ ਦੋ ਬੰਦੇ ਨੇ ਸਾਰਾ ਕੁਝ ਲੈ ਕੇ ਜੀ ਕੱਢ ਗਏ ਕੀ ਕੁਝ ਲੈ ਕੈਸ਼ ਹੈ ਸਮਾਨ ਹੈ ਸਾਰਾ ਲੈ ਕੇ ਕੈਸ਼ ਹੈ ਕੈਸ਼ ਤਾਂ ਜੀ ਫੋ ਹਾਂਸੀ ਖਾਸੇ ਜੀ 100ਾਂ ਦੇ ਨੋਟ 50 ਦੀ ਕਾਪੀ ਆ ਆਈਡੀ ਹੋ ਗਈ ਲੱਖ ਰੁਪਏ ਤੇ ਸਮਾਨ ਵੀ ਲੈ ਕੇ ਸਮਾਨ ਡਰਾਈ ਫੂਡ ਪਰਪਲ ਸਾਰਾ ਜੀ ਲੈ ਕੇ ਖਾਲੀ ਕਰ ਗਏ ਤੁਸੀਂ ਕੀ ਆਗੇ ਦੇਖਿਆ ਦੋ ਦੋ ਮੈਂ ਤਾਂ ਸਿਰੇ ਆਇਆ ਹੀ 8.5 ਮੈਂ ਥੋੜੀ ਬੱਸੋ ਬੱਸੋ ਚੱਲਣ ਦੋ ਜੀ ਚੱਲਣ ਦੋ ਉਹ ਜੂ ਬਦਲ ਪਤਾ ਲੱਗਿਆ ਕਿ ਕਿੰਨੇ ਜਨੇ ਆਏ ਆ ਜੇ ਕੀ ਚੋ ਉਹ ਕੈਮਰੇ ਚ ਆ ਰਹੇ ਨੇ ਦੋ ਬੰਦੇ ਨੇ ਸਾਰਾ ਕੁਝ ਲੈ ਗਏ ਜੀ ਕੱਢ ਗਏ ਕੀ ਕੁਝ ਲੈ ਕੈਸ਼ ਹੈ ਸਮਾਨ ਸਾਰਾ ਲੈ ਕੈਸ਼ ਹੈ ਕੈਸ਼ ਤਾਂ ਜੀ ਫੋਨ ਸੀ ਖਾਸ ਜੀ 100 ਦੇ ਨੋਟ 50 ਦੀ ਕਾਪੀ ਆ। ਆਈਡੀ ਹੋਊਗਾ ਹੀ ਲੱਖ ਰੁਪਏ ਜੀ। ਤੇ ਸਮਾਨ ਕੋਈ ਨਹੀਂ ਸਮਾਨ ਡਰਾਈ ਫੂਡ ਪਰਪਸ ਸਾਰਾ ਜੀ ਲੈ ਕੇ ਖਾਲੀ ਕਰ ਗਏ। ਤੁਸੀਂ ਕੀ ਆ ਕੇ ਦੇਖਿਆ ਜਦੋਂ ਮੈਂ ਤਾਂ ਸਵੇਰੇ ਆਇਆ ਹੀ 8:30 ਮਤਲਬ ਸ਼ਟਰ ਖੁੱਲਾ ਸੀਗਾ ਜੀ। ਅੰਦਰ ਆਇਆ ਤਾਂ ਚੋਰੀ ਹੋ ਗਈ। ਤੋਂ ਤੁਹਾਨੂੰ ਵੀ ਨਹੀਂ ਇਨਫੋਰਮ। ਮੈਨੂੰ ਮੇਰਾ ਟੈਂਪੋ ਲਾਂਦਾ ਜੀ ਤੁਰਤੋ ਜੀ। ਸਮਾਨ ਰੱਖਣ ਬਾਹਰ। ਉਹਨੇ ਫੋਨ ਕਰਿਆ ਵੀ ਤੁਸੀਂ ਸ਼ਟਰ ਖੁੱਲਾ ਅੰਦਰੋਂ ਮੈਂ ਕਿਹਾ ਮੈਂ ਤਾਂ ਨਾ ਰਿਹਾ ਜੀ। ਮੈਸੇਜ ਜਦੀ ਭਜਿਆ ਜੀ। ਤਾਂ ਪਤਾ ਲੱਗਿਆ ਫੋਨ ਵੀ ਮੰਗ ਕਰ ਆਇਆ। ਮੰਗਤ ਹੀ ਹੈ ਜੀ ਕੋਈ ਫੜੇ ਜਾਂਾਂ ਜੀ ਬਸ ਹੋਰ ਕੀ ਪੁੱਛਣਾ ਹੈ ਪੁਲਿਸ ਨੂੰ ਪੁਲਸ ਤੋਂ ਆ ਕਾਪੀ ਅੱਛਾ ਕੀ ਕਹਿੰਦੇ ਹੋ ਮੌਕਾ ਦੇਖਣਾ ਰਹੇ ਨੇ ਇਹ ਚੋਰੀ ਕਦੋਂ ਹੋਈ ਤੁਹਾਨੂੰ ਕਦੋਂ ਪਤਾ ਲੱਗਿਆ ਇਹ ਸਾਨੂੰ ਸਵੇਰੇ ਪਤਾ ਲੱਗਿਆ ਜੀ ਤਕਰੀਬਨ 7:30 ਵਜੇ ਪਤਾ ਲੱਗਿਆ ਸਾਨੂੰ ਫੋਨ ਆਇਆ ਵੀ ਤੁਹਾਡੇ ਸ਼ਟਰ ਤਕਰੀਬਨ ਚੱਕੇ ਹੋਏ ਰਹੇ ਤੁਸੀਂ ਕੀ ਦੇਖਿਆ ਆ ਕੇ ਅਸੀਂ ਦੇਖਿਆ ਵੀ ਸ਼ਟਰ ਦੋਏ ਲੋਕ ਤੋੜੇ ਪਏ ਨੇ ਤੇ ਸ਼ਟਰ ਵੀ ਉੱਚਾ ਚੱਕਿਆ ਹੋਇਆ ਸੀ ਤੇ ਅਸੀਂ ਫਿਰ ਉਦੋਂ ਬਾਅਦ ਆ ਦੇਖਿਆ ਅੰਦਰੋਂ ਥੱਲੇ ਵਗੈਰਾ ਸਾਰਾ ਕੁਝ ਤੋੜੇ ਹੋਏ ਤੇ ਜੋ ਕਾਸਟੀ ਮਤਲਬ ਕਿ 5000 ਦੇ ਲਗਭਗ ਉਹ ਲੈ ਗਏ ਨੇ ਤੇ ਕਾਫੀ ਸਾਰਾ ਸਮਾਨ ਅਸੀਂ ਚੈੱਕ ਕਰਿਆ ਵੀ ਉਹ ਪਾ ਕੇ ਲੈ ਗਏ ਉਹਦੇ ਵਿੱਚ ਬਾਕੀ ਹੋਰ ਸਮਾਨ ਜਿਹੜਾ ਕੀਮਤੀ ਆ ਅਸੀਂ ਉਹ ਚੈੱਕ ਕਰ ਰਹੇ ਹਾਂ ਕੀ ਕੀ ਸਮਾਨ ਆ ਕੀਮਤੀ ਜਿਹੜਾ ਕੀਮਤੀ ਜਿਸ ਤਰ੍ਹਾਂ ਹੈ ਟਾਈਡ ਸਰਫ ਦੇ 8 8 ਕਿਲੋ ਵਾਲੇ ਤੇ ਉਧਰੋਂ ਜਿਹੜਾ ਆਪਣਾ ਇੱਧਰ ਆ ਜੋ ਵੀ ਇੱਧਰ ਸਮਾਨ ਪਿਆ ਸੀ ਇਹਦੇ ਵਿੱਚੋਂ ਕਾਫੀ ਪਾ ਕੇ ਲੈ ਗਏ ਬਾਕੀ ਅਸੀਂ ਅਜੇ ਚੈੱਕ ਕਰ ਰਹੇ ਹਾਂ ਮਤਲਬ ਕਿ ਕਿੰਨਾ ਕਮਲ ਹਾਂ ਹਾਂ ਉਹ ਵੀ ਲੈ ਗਏ ਚੱਕ ਕੇ ਜੀ ਅਜੇ ਅਸੀਂ ਕੈਮਰਾ 'ਚ ਦੇਖ ਰਹੇ ਹਾਂ ਵੀ ਕਿੰਨਾ ਕਮਲ ਰੱਖੇ ਕੀ ਸਮਾਨ ਦਾ ਐਸਟੀਮੇਟ ਕਿੰਨਾ ਕਰਤੀ ਸਮਾਨ ਦਾ ਐਸਟੀਮੇਟ ਆ ਜ ਜਿਹਨੀਆਂ ਦਰ ਸਾਰਾ ਪ੍ਰੋਪਰ ਨਹੀਂ ਦੇਖ ਲੈਂਦੇ ਉਹਨੀਆਂ ਦਰ ਐਸਟੀਮੇਟ ਲਾਉਣਾ ਉਹਨਾਂ ਨੇ ਕੈਮਰੇ ਵੀ ਤੋੜੇ ਤੋੜੇ ਕੈਮਰਾ ਬਾਹਰਲਾ ਜਿਹੜਾ ਬਾਹਰਲਾ ਕੈਮਰਾ ਬਾਹਰਲਾ ਕੈਮਰਾ ਉਹਨਾਂ ਨੇ ਪਹਿਲਾਂ ਤੋੜਤਾ ਜੀ ਕੋਈ ਕਿਸੇ ਨਾਲ ਤੋੜਿਆ ਉਹ ਐ ਨਹੀਂ ਹੁਣ ਪਤਾ ਵੀ ਕਦ ਨਾਲ ਤੋੜਿਆ ਉਹਨਾਂ ਨੇ ਖਬਰੇ ਜੇਤੀ ਉਹਨਾਂ ਲਵੇ ਤੇ ਲੋਕ ਵੀ ਉਹਦੇ ਨਾਲੇ ਤੋੜੇ ਨੇ ਕਿੰਨੇ ਗਣੇ ਸੀ ਸੀਰੀ ਵਿੱਚ ਟਿਕਿਆ ਇਹ ਜੇ ਸਾਨੂੰ ਦੋ ਜਣੇ ਤਾਂ ਅੰਦਰ ਬੜੇ ਨੇ ਇੱਕ ਜਣਾ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਜਿਹੜਾ ਮੋਟਰਸਾਈਕਲ ਦੀ ਉਹ ਪਾਲਸਰ ਲੱਗਿਆ ਦੇਖਣ ਦੇ ਵਿੱਚ ਕੰਤੂ ਸੀ ਕੀ ਮੰਗ ਕਰਦੇ ਮੰਗਦਾ ਸੀ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਵੀ ਦੇਖੋ ਇੱਥੇ ਨਾਬੇ ਦੇ ਵਿੱਚ ਦਿਨੋਂ ਦਿਨ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ ਤੇ ਇਹਨਾਂ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ ਤੇ ਇਹਦੇ ਵਿੱਚ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਵੀ ਇਹਨਾਂ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ ਉਹਨਾਂ ਤੇ ਕੰਟਰੋਲ ਕਰਿਆ ਜਾਵੇ ਤੇ ਪ੍ਰਸ਼ਾਸਨ ਵੱਧ ਤੋਂ ਵੱਧ ਇਸ ਵੱਲ ਧਿਆਨ ਦੇਵੇ ਮੇਰੇ 7 ਵਜੇ ਦੀ ਫੋਨ 7 ਵਜੇ ਦੀ ਗੱਲ ਆ ਸਾਡੇ ਇੱਧਰ ਕੋਈ ਕੁੜੀ ਇੱਧਰ ਸੈਰ ਕਰਨ ਜਾ ਰਹੀ ਸੀ ਉਹਨੇ ਸਾਨੂੰ ਆ ਕੇ ਗਾਹ ਪਾਇਆ ਦੱਸਿਆ ਕਿ ਸਾਡਾ ਸ਼ਟਰ ਪਟਿਆ ਹੋਇਆ ਸੀ ਮੁੰਡੇ ਨੰਗੇ ਹੋਏ ਸੀ ਅੰਦਰ ਉਨੇ ਗਾ ਪਾਇਆ ਕਿ ਸਾਡੀ ਦੁਕਾਨ ਚ ਕਾਦੇ ਲਈ ਬੜੇ ਹੋਇਆ ਤੁਸੀਂ ਉਹ ਗਾ ਪਾਨ ਕਰਕੇ ਉਹ ਬੰਦੇ ਭੱਜੇ ਇੱਥੋਂ ਦੁਕਾਨ ਚ ਤੁਸੀਂ ਕੀ ਦੇਖਿਆ ਤੁਸੀਂ ਅਸੀਂ ਦੇਖਿਆ ਸਾਡਾ ਸ਼ਟਰ ਪਟਿਆ ਪਿਆ ਸੀ ਸਮਾਨ ਬਾਹਰ ਤੱਕ ਕਿੰਡਿਆ ਪਿਆ ਸੀ ਅਗੀ ਬਾਹਰ ਤੱਕ ਕਿੰਡਿਆ ਪਿਆ ਸੀ ਜਾਨੇ ਆ ਕੇ ਜਿਉਂ ਪਤਾ ਲੱਗੇ ਸਾਡੇ ਇੱਕ ਸਾਹਮਣੇ ਦੁਕਾਨਾ ਉੱਥੇ ਵੀ ਚੋਰੀ ਕਰੀਏ ਇੱਧਰ ਵੀ ਚੋਰੀ ਕਰੀਏ ਅਸਤਾ ਆਪਣਾ ਸਮਾਨ ਸੰਭਲ ਤੇ ਫਹਿਗੇ ਆਂ ਸਰ ਦੋ ਦੁਕਾਨਾਂ 'ਚ ਚੋਰੀ ਹੋਈ ਆ ਸੇਮ ਆਪੋਜੀਟ ਦੁਕਾਨਾਂ ਨੇ ਕਿੰਨੇ ਕੀ ਕੁਝ ਸਮਾਨ ਲੈ ਗਏ ਸਾਡਾ ਅੰਦਰ ਵਾੜਨ ਤੋਂ ਪਤਾ ਲੱਗਿਆ ਜੁਵੇਂ ਗੱਲੇ ਛੱਤ 'ਤੇ 10000 ਰੁਪਏ ਪਿਆ ਸੀ ਉਹ ਲੈ ਕੇ ਚੱਕ ਕੇ ਬਾਕੀ ਸਾਰਾ ਦੁਕਾਨ ਦਾ ਅੰਦਰ ਸਮਾਨ ਸਾਡਾ ਖੜਿਆ ਹੋਇਆ ਸ਼ਟਰ ਪਟਿਆ ਹੋਇਆ ਖੁੱਲ ਨਹੀਂ ਰਿਹਾ ਅੰਦਰ ਬੜਾਂਗੇ ਸ਼ਟਰ ਵਾਲਾ ਬੁਲਾਇਆ ਤਾਂ ਪਤਾ ਲੱਗੂਗਾ ਕਾफी ਨੁਕਸਾਨ ਹੋ ਗਿਆ ਮੰਗਦਾ ਹੁਣ ਦੇਖੋ ਫਰੇਈ ਹੋਈ ਆ ਹੁਣ ਇਹਨਾਂ ਨੂੰ ਫੜਿਆ ਜਾਵੇ ਹੋਰ ਤਾਂ ਕੀ ਮੰਗਾ ਸਾਡੀ ਹੁਣ ਚੈਨ ਨਾਲ ਸੋਈਏ ਉੱਠੀਏ ਇਹ ਚੀਜ਼ ਹੀ ਹੈ ਮੇਰੇ